ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਹੋਰ ਸੁਣਾਓ, ਸਾਰੇ ਵਧੀਆ ਠੀਕ ਠਾਕ ਆ? ਤੇ ਆ ਗਈ ਆ ਜੀ ਆਪਣੀ ਨਵੀਂ ਵੀਡੀਓ ਤੇ ਅੱਜ ਲਾਸਟ ਆ ਜੀ ਕੰਮ ਕਣਕ ਦਾ, ਬਿਜਾਈ ਚੱਲ ਰਹੀ ਆ ਤੇ ਨਾਲ ਨਾਲ ਹੀ ਪਾ ਰਹੇ ਆ ਵੱਟਾਂ। ਹੋਰ ਸੁਣਾਓ, ਸਾਰੇ ਠੀਕ ਠਾਕ? ਕਿਹਦੀ ਕਿਹਦੀ ਬਿਜਾਈ ਰਹਿ ਗਈ ਜਾਂ ਅਸੀਂ ਲੇਟ ਆ ਸਾਰਿਆਂ ਨਾਲੋਂ? ਹਾਂਜੀ, ਕੀ ਹਾਲ ਆ ਜੀ? ਲੋ ਜੀ ਮਿੱਤਰੋ, ਨਿਬੜ ਗਿਆ ਕੰਮ ਆਪਣਾ ਬਿਜਾਈ ਦਾ, ਬਸ ਰਹਿ ਗਿਆ 1.5-2 ਕਿੱਲੇ ਥਾਂ। ਵੱਟਾਂ ਵੁੱਟਾਂ ਪੈ ਗਈਆਂ, ਕੱਲ੍ਹ ਨੂੰ ਕਰਾਂਗੇ ਸਪਰੇਅ ਗੁੱਲੀ ਡੰਡੇ ਵਾਲੀ ਇੱਥੇ। ਪਤਾ ਨਹੀਂ ਐਤਕੀਂ ਐਗਰੀਜ਼ੋਨ ਦੇ ਸੁਪਰ ਸੀਡਰ ਹੀ ਮਾੜੇ ਆ ਜਾਂ ਸਾਡਾ ਟਰੈਕਟਰ ਤਗੜਾ। ਆਹ ਵੀ ਭੰਨਤਾ ਜੀ ਕੱਲ੍ਹ। ਉਰਲੇ ਬੰਨੇ ਵਾਲਾ ਵੇਖੋ, ਟਾਪਾ ਟੂਪਾ ਸਾਰਾ ਲੱਥ ਗਿਆ, ਸੀਲ ਸੂਲ ਵੀ ਕਰ ਗਈ ਹੈ। ਚਲੋ ਐਂ ਕਿ ਹੁਣ 1.5-2 ਕਿੱਲੇ ਰਹਿ ਗਿਆ ਬਿਜਾਈ, ਕੋਈ ਗੱਲ ਨਹੀਂ, ਨਿਬੜ ਜੂ ਹੌਲੀ ਹੌਲੀ ਕਰਕੇ। ਬੋਝ ਕੇ ਜੀ ਕੰਮ ਚੱਲੀ ਜਾਂਦਾ। ਠੀਕ ਹੈ ਜੀ, ਮਿਲਦੇ ਹਾਂ ਜੀ ਹੁਣ ਕੋਈ ਨਵੀਂ ਵੀਡੀਓ ਵਿੱਚ, ਕੱਲ੍ਹ ਨੂੰ ਮਿਲਾਂਗੇ, ਆਪਣਾ ਸਪਰੇਅ ਕਰਾਂਗੇ ਗੁੱਲੀ ਡੰਡੇ ਵਾਲੀ।